ਪਾਤਸ਼ਾਹ ਦੀ ਬਾਣੀ ਦੀ ਸੰਥਿਆ ਦੇਣੀ। ਦੂਸਰਾ ਸਾਡਾ ਜਿਹੜਾ ਹੋਏਗਾ, ਉਹ ਹੈ ਇਹਨਾਂ ਬੱਚਿਆਂ ਨੂੰ ਗੱਤਕੇ ਦੀ ਕਲਾਸ। ਇੱਕ ਹਫ਼ਤੇ ਦੇ ਵਿੱਚ ਦੋ ਗੱਤਕੇ ਦੀਆਂ ਕਲਾਸਾਂ ਕੋਸ਼ਿਸ਼ ਕਰਾਂਗੇ ਅਸੀਂ ਦੇਣ ਦੀ, ਵੀ ਬੱਚਿਆਂ ਦੀ ਦੋ ਦਿਨ ਗੱਤਕੇ ਦੀ ਕਲਾਸ ਹੋਵੇ। ਇਸੇ ਤਰ੍ਹਾਂ ਹਫ਼ਤੇ ਦੇ ਵਿੱਚ ਦੋ ਦਿਨ ਇਹਨਾਂ ਦੀ ਕੀਰਤਨ ਦੀ ਕਲਾਸ ਹੋਵੇ। ਅਸੀਂ ਤਿੰਨ ਹੁਨਰ ਪੈਦਾ ਕਰਨੇ ਆ ਬੱਚਿਆਂ ਦੇ ਅੰਦਰ, ਤੇ ਇਹ ਸਿਖਲਾਈ ਆ ਜਿਹੜੀ ਇਹ ਇੱਕ ਮਹੀਨੇ ਲਈ ਹੋਏਗੀ। ਇੱਕ ਮਹੀਨੇ ਦੇ ਵਿੱਚ ਅਸੀਂ ਵਿਦਿਆਰਥੀਆਂ ਨੂੰ ਦੇਖਾਂਗੇ ਵੀ ਇਹਨਾਂ ਵਿਦਿਆਰਥੀਆਂ ਦੇ ਵਿੱਚ ਕਿੰਨੇ ਕੁ ਵਿਦਿਆਰਥੀਆਂ ਦੇ ਵਿੱਚ ਉਹ ਗੁਣਵੱਤਾ ਇੱਕ ਮਹੀਨੇ ਦੇ ਵਿੱਚ ਅਸੀਂ ਪਾ ਪਾਉਂਦੇ ਹਾਂ। ਇੱਕ ਮਹੀਨੇ ਦਾ ਸਮਾਂ ਬਹੁਤ ਹੁੰਦਾ। ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ, ਅੱਜ ਆਪਾਂ ਅਰਦਾਸ ਕਰਾਂਗੇ। ਇੱਕ ਮਹੀਨੇ ਦੇ ਵਿੱਚ ਜਿੰਨੇ ਵਿਦਿਆਰਥੀ ਸਿੱਖ ਜਾਣਗੇ, ਜਿੰਨਾ ਵਿਦਿਆਰਥੀ ਵੱਧ ਤੋਂ ਵੱਧ ਸਿੱਖਣਗੇ, ਉਹਨਾਂ ਵਿਦਿਆਰਥੀਆਂ ਨੂੰ ਫਿਰ ਅੱਗੇ, ਜਿਵੇਂ ਆਪਾਂ ਕਹਿੰਦੇ ਵੀ ਪਹਿਲੀ ਕਲਾਸ ਤੋਂ ਦੂਜੀ ਕਲਾਸ 'ਚ ਹੋ ਗਏ, ਉਹਨਾਂ ਨੂੰ ਲਗਾਤਾਰਤਾ ਦੇ ਵਿੱਚ ਰੱਖਿਆ ਜਾਊਗਾ। ਜਿਹੜੇ ਵਿਦਿਆਰਥੀ ਨਹੀਂ ਸਿੱਖ ਪਾਉਣਗੇ, ਉਹਨਾਂ ਵਿਦਿਆਰਥੀਆਂ ਨੂੰ ਫਿਰ ਦੁਬਾਰੇ ਪਹਿਲੀ ਕਲਾਸ ਤੋਂ ਫਿਰ ਸ਼ੁਰੂ ਕੀਤਾ ਜਾਊਗਾ। ਜਦੋਂ ਆਪਾਂ ਦੇਖਦੇ ਹਾਂ ਵੀ ਜਿਹੜੀ ਗੁਰਮਤਿ ਕਲਾਸ ਹੈ, ਜਿਵੇਂ ਸਕੂਲ ਦੀ ਕਲਾਸ ਹੈ, ਉਹ ਸਕੂਲ ਦੀ ਕਲਾਸ ਦੀ ਵਿੱਦਿਆ ਹੁੰਦੀ ਆ, ਪਾਠਕ੍ਰਮ ਹੁੰਦਾ ਹੈ, ਉਹ ਪਾਠਕ੍ਰਮ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਪਹਿਲਾਂ, ਫਿਰ ਉਹਨਾਂ ਦਾ ਇਮਤਿਹਾਨ ਲਿਆ ਜਾਂਦਾ। ਬਿਲਕੁਲ ਇਸੇ ਤਰ੍ਹਾਂ ਹੀ ਇੱਕ ਮਹੀਨਾ ਇਹਨਾਂ ਵਿਦਿਆਰਥੀਆਂ ਨੂੰ ਪੜ੍ਹਾਇਆ ਜਾਏਗਾ, ਇੱਕ ਮਹੀਨੇ ਬਾਅਦ ਇਹਨਾਂ ਦਾ ਨਿਰੀਖਣ ਹੋਏਗਾ, ਇਹਨਾਂ ਦਾ ਜਿਹੜਾ ਇਮਤਿਹਾਨ ਹੋਏਗਾ, ਉਹ ਇਮਤਿਹਾਨ ਦੇ ਵਿੱਚੋਂ ਜਿਹੜੇ ਵਿਦਿਆਰਥੀ ਪਾਸ ਹੋਣਗੇ, ਉਹਨਾਂ ਵਿਦਿਆਰਥੀਆਂ ਨੂੰ ਫਿਰ ਅੱਗੇ ਲਿਜਾਇਆ ਜਾਏਗਾ। ਤਾਂ ਪਿਆਰੇ ਸੋਹਣੇ ਗੁਰਸਿੱਖ ਜੀਓ, ਇਹ ਆਪਣੇ ਕੋਲ ਤਿੰਨ ਹੁਨਰ ਹੋ ਗਏ। ਇੱਕ ਤਾਂ ਲੜੀਦਾਰ ਸਹਿਜ ਪਾਠ ਸੰਥਿਆ। ਸਾਰੇ ਵਿਦਿਆਰਥੀ ਆ ਜਿਹੜੇ ਉਹ ਲੜੀਦਾਰ ਸਰੂਪ ਤੋਂ, ਇੱਕ ਤਾਂ ਪਦਛੇਦ ਸਰੂਪ ਹੁੰਦਾ, ਇੱਕ ਲੜੀਦਾਰ ਸਰੂਪ ਹੁੰਦਾ। ਇਹਦੇ ਬਾਰੇ ਪਤਾ ਤੁਹਾਨੂੰ? ਨਹੀਂ ਪਤਾ? ਲੜੀਦਾਰ ਹੁੰਦਾ ਵੀ ਜਿਹੜਾ ਜੋੜ ਕੇ ਲਿਖਿਆ ਹੁੰਦਾ, ਪਦਛੇਦ ਹੁੰਦਾ ਜਿਵੇਂ ਆ ਤੁਸੀਂ ਆਲੇ ਦੁਆਲੇ ਦੇਖ ਰਹੇ ਹੋ, ਇਹ ਵੱਖ-ਵੱਖ ਜਿਵੇਂ ਤੁਹਾਡੀਆਂ ਕਿਤਾਬਾਂ ਦੇ ਵਿੱਚ ਹੁੰਦਾ, ਐਵੇਂ ਵਿੱਚ ਨਹੀਂ ਲਿਖਿਆ ਹੋਇਆ, ਇਹਨੂੰ ਕਹਿੰਦੇ ਆ ਪਦਛੇਦ ਸਰੂਪ। ਇਹ ਜੇ ਜੁੜਿਆ ਹੋਵੇ ਸਾਰਾ, ਜਿੱਥੇ ਤੱਕ ਦੋ ਡੰਡੀਆਂ ਨਹੀਂ ਆਉਂਦੀਆਂ ਉੱਥੋਂ ਤੱਕ ਇਕੱਠਾ ਜੁੜਿਆ ਹੋਇਆ। ਜਿਹੜੀ ਇੱਥੇ ਸੰਥਿਆ ਦਿੱਤੀ ਜਾਣੀ ਹੈ, ਉਹ ਲੜੀਦਾਰ ਸਰੂਪ ਤੋਂ ਦਿੱਤੀ ਜਾਣੀ ਹੈ। ਹਰ ਇੱਕ ਬੱਚਾ ਜਿਹੜਾ ਉਹ ਲੜੀਦਾਰ ਸਰੂਪ ਦਾ ਪਾਠੀ ਹੋਏਗਾ। ਜਿਹੜਾ ਸਾਡੀ ਗੁਰਸਿੱਖੀ ਦਾਤ ਸੰਭਾਲ ਕਲਾਸ ਦਾ ਵਿਦਿਆਰਥੀ ਹੋਏਗਾ, ਉਹ ਵਿਦਿਆਰਥੀ ਲੜੀਦਾਰ ਸਰੂਪ ਤੋਂ ਪਾਠ ਕਰ ਸਕੇਗਾ। ਦੂਜਾ ਸਾਡਾ ਵਿਦਿਆਰਥੀ ਹੈ ਜਿਹੜਾ ਉਹ